ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਉਣ ਦਾ ਮਹੀਨਾ ਤੇ ਸਾਉਣ ਦੇ ਮਹੀਨੇ 'ਚ ਲਗਭਗ ਪੰਜਾਬੀਆਂ ਦੇ ਹਰ ਘਰ 'ਚ ਤਿੰਨ ਚਾਰ ਵਾਰੀ ਜਿਹੜੇ ਨਾ ਪੂੜੇ ਜ਼ਰੂਰ ਬਣਦੇ, ਜਦੋਂ ਖਾਸ ਕਰਕੇ ਮੀਂਹ ਪੈਂਦਾ ਹੋਵੇ। ਤੇ ਆਪਾਂ ਵੀ ਖੀਰ ਪੂੜੇ ਅੱਜ ਬਣਾਉਂਦੇ ਹਾਂ ਤੇ ਆਪਾਂ ਸ਼ੁਰੂ ਕਰਾਂਗੇ kheer ਤੋਂ ਪਹਿਲਾਂ। Kheer ਲਈ ਨਾ ਪਹਿਲਾਂ ਚਾਵਲ ਆਪਾਂ ਨੇ ਭਿਉਂ ਲਏ ਸੀ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਉਹ ਤੋਂ ਬਾਅਦ ਭਿਓਇਆ ਵਾ। ਤੇ ਇਹ ਜਿਹੜੇ ਲਏ ਸੀ, ਇਹ 125 ਗ੍ਰਾਮ ਜਿਹੜੇ ਚਾਵਲ ਲਏ ਆ, ਲਗਭਗ ਅੱਧੀ ਕੁ ਕੌਲੀ ਹੋ ਜਾਂਦੀ ਆ। ਤੇ ਆਪਾਂ ਪਹਿਲਾਂ ਇਹਨਾਂ ਨੂੰ ਹੁਣ ਇਹ ਦੁੱਧ ਲਿਆ ਵਾ, ਇਹ ਲਗਭਗ 1400 ਗ੍ਰਾਮ, 1.5 ਕਿਲੋ ਦੇ ਲਾਗੇ ਆ ਦੁੱਧ ਜਿਹੜਾ ਪਾਉਣਾ ਵਾ। 125 ਗ੍ਰਾਮ ਜਿਹੜੇ ਚਾਵਲ ਆ, ਚਾਵਲ ਜਿਹੜੇ ਹੈਗੇ ਆ ਆਮ ਚਾਵਲ ਆ ਤੇ ਉਹਨਾਂ ਦੀਆਂ ਕਣੀਆਂ ਵਾ, ਜਿਹੜੀਆਂ ਨਿੱਕੀਆਂ ਨਿੱਕੀਆਂ ਬਰੀਕ ਕਣੀਆਂ ਨਾ, ਉਹ ਲਈਆਂ ਵਾ। ਅੱਧਾ ਘੰਟਾ ਇਹਨੂੰ ਭਿਉਂ ਲਿਆ ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਤੇ ਪਹਿਲਾਂ ਆਪਾਂ ਦੁੱਧ ਪਾ ਲਾਂਗੇ। ਇਹ 1400 ਗ੍ਰਾਮ, 1.5 ਕਿਲੋ ਦੇ ਲਾਗੇ ਛਾਗੇ ਜਿਹੜਾ ਆਪਾਂ ਦੁੱਧ ਪਾਇਆ। ਤੇ ਇਹ ਦੁੱਧ ਨੂੰ ਪਾ ਕੇ ਨਾ ਪਹਿਲਾਂ ਆਪਾਂ ਇਹਨੂੰ ਉਬਾਲਾ ਆਉਣ ਦਿਆਂਗੇ ਇਸੇ ਤਰ੍ਹਾਂ ਹੀ, ਤੇ ਉਸ ਤੋਂ ਬਾਅਦ ਆਪਾਂ ਚਾਵਲ ਜਿਹੜੇ ਆ ਉਹ ਪਾਵਾਂਗੇ। ਦੁੱਧ ਨਾ ਜਿਹੜਾ ਇਹ ਜਿਹੜਾ ਚੋਆਵਾਂ ਦੁੱਧ ਆ ਨਾ, ਉਹ ਮੈਂ ਵਿੱਚ ਪਾਇਆ ਜੀ, ਤੇ ਆਪ ਚੁਆ ਕੇ ਤੇ ਉਹ ਲਿਆਂਦਾ ਤੇ ਉਹ ਦੁੱਧ ਮੈਂ ਵਰਤ ਰਿਹਾ। ਤੇ ਜਿਹੜਾ ਬਾਕੀ ਜਿਹੜਾ ਵਾ ਮੈਂ ਬਾਜ਼ਾਰ ਦਾ ਦੁੱਧ ਜਿਹੜਾ ਨਹੀਂ ਬਿਲਕੁਲ ਵਰਤਦਾ, ਕਿ ਉਹ 'ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਤੇ ਜਿਹੜਾ ਇਹਦੇ ਵਿੱਚ ਬਣਾਉਣ ਦੇ ਕੂਕਰ 'ਚ, ਕੂਕਰ ਬਣਾਉਣ ਦਾ ਇੱਕੋ ਰੀਜ਼ਨ ਆ ਵੀ ਇੱਕ ਤੇ ਜਿਹੜੇ ਆ ਨਾ ਇਹਦਾ ਅਸਰ ਆ ਉਹ ਬਾਹਰ ਨਹੀਂ ਜਾਂਦਾ, ਦੂਜਾ ਛੇਤੀ ਬਣਦੇ ਆ। ਬਾਕੀ ਜਿਹੜਾ ਬਜ਼ੁਰਗਾਂ ਵਾਲਾ ਤਰੀਕਾ ਸੀ ਉਹ ਵੀ ਬਾਕਮਾਲ ਸੀ, ਪੁਰਾਣਾ ਸੀ, ਤੇ ਉਹਦੇ ਵਿੱਚ ਟਾਈਮ ਜ਼ਿਆਦਾ ਲੱਗ ਜਾਂਦਾ। ਪਰ ਆਹ ਜਿਹੜਾ ਨਾ ਇਹ ਵੀ ਬਹੁਤ ਵਧੀਆ ਬਣੂਗਾ, ਬੜੀ ਵਾਰੀ ਬਣਾਈ ਹੈ, ਬਹੁਤ ਵਧੀਆ ਬਣੇਗੀ ਇਹ ਵੀ kheer. ਉਬਾਲਾ ਆ ਗਿਆ ਤੇ ਇਹਨੂੰ ਬਿਲਕੁਲ ਸਲੋ ਤੇ ਮੈਂ ਕਰਕੇ ਤੇ ਆਹ ਜਿਹੜੇ ਚਾਵਲ ਆ ਇਹ ਮੈਂ ਫਿਰ ਭਿਉਂਏ ਹੋਏ ਆ ਪਹਿਲਾਂ ਦੇ, ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਭਿਉਂ ਲਿਆ ਸੀ ਤੇ ਹੁਣ ਇਹਨਾਂ ਨੂੰ ਮੈਂ ਮਤਲਬ ਉਹ ਇਹਦੇ ਵਿੱਚ ਪਾ ਦਾਂਗਾ। ਆਹ ਚਾਵਲ ਪਾ ਕੇ ਵਿੱਚ ਉਸ ਤੋਂ ਬਾਅਦ ਇੱਕ ਸੀਟੀ ਜਿਹੜੀ ਨਾ ਇਹਦੀ ਲਵਾਉਣੀ ਆ, ਜਿਹੜੀ ਇੱਕ ਸੀਟੀ ਇਹਦੀ ਨਾ ਵੱਧ ਸੇਕ ਤੇ ਲਾ ਦੇਣੀ ਆ। ਬਾਕੀ ਜਿਹੜਾ ਨਾ ਉਸ ਤੋਂ ਬਾਅਦ ਅੱਧਾ ਘੰਟਾ ਬਿਲਕੁਲ ਮੱਠੀ ਅੱਗ ਤੇ ਇਹਨੂੰ ਰੱਖਾਂਗੇ ਆਪਾਂ। ਇੱਕ ਸੀਟੀ ਵੱਜਣ ਤੋਂ ਬਾਅਦ ਨਾ ਤੇ ਇਹਨੂੰ ਹੁਣ ਅਸੀਂ ਆ ਇੱਕ ਵਾਰੀ ਠੰਡਾ ਕਰ ਲਿਆ ਵਾ, ਤੇ ਹੁਣ ਇਹਨੂੰ ਖੋਲ੍ਹ ਕੇ ਨਾ ਤੇ ਇਹਨੂੰ ਲਗਭਗ ਵੀ ਆ ਦੂਜੀ ਨਿੱਕੇ ਫਲੇਮ 'ਤੇ ਨਾ ਇੱਕ ਪੌਣਾ ਘੰਟਾ ਘੱਟੋ ਘੱਟ ਰੱਖਾਂਗੇ, ਕਿਉਂਕਿ ਮੈਂ ਦੁੱਧ ਜ਼ਿਆਦਾ ਪਾਇਆ। ਕੰਸਰਡ ਦੁੱਧ ਜਿਹੜਾ ਨਾ ਉਹ ਮਿਲਕ ਜਿਹੜਾ ਉਹ ਨਹੀਂ ਮੈਂ ਲਿਆ ਕੇ ਵਿੱਚ ਪਾ ਰਿਹਾ, ਕਿਉਂਕਿ ਉਹ ਵੀ ਬਾਜ਼ਾਰੀ ਪੈਂਦਾ, ਤੇ ਇਸ ਕਰਕੇ ਮੈਂ ਇਸੇ 'ਤੇ ਹੀ ਕਰੂੰਗਾ। ਤੇ ਪੌਣਾ ਘੰਟਾ ਲਾ ਦਾਂਗੇ। ਤੇ ਇਹਦੇ ਵਿੱਚ ਆ ਵਿੱਚ ਕੁਛ ਜਿਹੜੀਆਂ ਨਾ ਗਿਰੀਆਂ ਕੱਟੀਆਂ ਹੋਈਆਂ ਉਹ ਮੈਂ ਪਾ ਲੈਣੀਆਂ, ਸਾਰੀਆਂ ਨਹੀਂ ਪਾਉਣੀਆਂ, ਥੋੜ੍ਹੀਆਂ ਪਾਉਣੀਆਂ ਮੈਂ ਆਹ। ਤੇ ਆਹ ਇਲਾਚੀ ਆ, ਹਰੀ ਇਲਾਚੀ ਥੋੜ੍ਹੀ, ਇਹ ਮੈਂ kheer ਜ਼ਰੂਰ ਪਾਉਂਦਾ ਹੁੰਦਾ, ਇਹ ਪੀਸੀ ਆ ਬਿਲਕੁਲ ਬਰੀਕ, ਉਹ ਪਾ ਰਿਹਾ। ਬਾਕੀ ਇਹ 'ਚ ਕੁਛ ਨਹੀਂ ਪਾਉਣਾ। ਥੋੜ੍ਹਾ ਜਿਹਾ ਕੇਸਰ ਵਧਿਆ ਵਾ, ਕੇਸਰ ਥੋੜ੍ਹਾ ਜਿਹਾ ਮੈਂ ਪਾ ਰਿਹਾ ਇਹ 'ਚ, ਆਹ ਥੋੜ੍ਹੀਆਂ ਪੱਤੀਆਂ ਜਿਹੀਆਂ, ਥੋੜ੍ਹਾ ਰੰਗ ਵਧੀਆ ਬਣ ਜਾਊਗਾ ਤੇ ਵੈਸੇ ਵੀ ਠੀਕ ਹੁੰਦਾ। ਤੇ ਇਹਨੂੰ ਹੁਣ ਪੌਣਾ ਘੰਟਾ ਇਸੇ ਤਰ੍ਹਾਂ ਰਿੱਝਣ ਦਾਂਗੇ, ਜਿੱਥੇ ਲੋੜ ਪਏ ਮਾੜੀ ਮੋਟੀ ਕੜਛੀ ਮਾਰ ਦਾਂਗੇ। ਤੇ ਬਾਕੀ ਜਿਹੜਾ ਇਹਦੇ ਵਿੱਚ ਹੋਰ ਕੁਛ ਪਾਉਣਾ ਨਹੀਂ, ਜਿਸ ਤਰ੍ਹਾਂ ਬਜ਼ਾਰੀ ਉਹ ਪਾ ਦਿੰਦੇ ਨਾ ਦੁੱਧ ਦੂਜਾ ਲਿਆ ਕੇ, ਤੇ ਉਹ ਨਹੀਂ ਪਾ ਰਿਹਾ ਮੈਂ, ਕੰਸਰਡ ਮਿਲਕ ਕਹਿੰਦੇ ਉਹਨੂੰ। ਤੇ ਉਹ 200 ਗ੍ਰਾਮ ਜਿਹਨੇ ਪਾਉਣਾ ਹੋਵੇ ਉਹ ਪਾ ਕੇ ਉਹ ਬਣਾ ਸਕਦਾ, ਤੇ ਮੈਂ ਕਿਉਂਕਿ ਉਹ 'ਤੇ ਵਿਸ਼ਵਾਸ ਨਹੀਂ ਕਰਦਾ ਚੋਆਵਾਂ ਦੁੱਧ ਦਾ, ਇਸੇ 'ਚ ਹੀ ਵਧੀਆ ਬਣੇਗੀ kheer. ਹੁਣ ਆਪਾਂ ਗੁੜ ਲਿਆ ਜੀ, ਇਹ ਲਗਭਗ ਜਿਹੜਾ ਵਾ ਉਹ 150 ਗ੍ਰਾਮ ਆ, ਤੇ ਅੱਧਾ ਕੌਲੀ ਇਹ ਆ, ਤੇ ਉਹ ਤੋਂ ਡਬਲ ਜਿਹੜਾ ਨਾ ਆਪਾਂ ਪਾਣੀ ਲਿਆ ਵਾ। ਪਾਣੀ ਗਰਮ ਕੀਤਾ ਥੋੜ੍ਹਾ ਜਿਹਾ, ਪਾਣੀ ਗਰਮ ਆ ਤੇ ਇਹ ਵਿੱਚ ਪਾ ਦੇਣਾ। ਤੇ ਥੋੜ੍ਹਾ ਜਿਹਾ ਕੇਸਰ ਆ ਥੋੜ੍ਹਾ ਰਗੜ ਕੇ ਨਾ, ਰਗੜ ਕੇ ਇਹਨੂੰ ਤੇ ਕੇਸਰ ਨੂੰ ਵਿੱਚ ਪਾ ਦੇਣਾ। ਤੇ ਇਹਨੂੰ ਅੱਧੇ ਘੰਟੇ ਦੇ ਲਗਭਗ ਜਿਹੜਾ ਨਾ ਆਪਾਂ ਇਹਨੂੰ ਇਸੇ ਤਰ੍ਹਾਂ ਡੁੱਬਾ ਰਹਿਣ ਦੇਣਾ ਵਾ ਪਾਣੀ 'ਚ। ਤੇ ਅੱਧੇ ਘੰਟੇ ਬਾਅਦ ਜਦੋਂ ਚੰਗੀ ਤਰ੍ਹਾਂ ਘੁਲ ਜੂਗਾ ਨਾ, ਉਦੋਂ ਫਿਰ ਇਹਨੂੰ ਆਪਾਂ ਪੁਣ ਕੇ ਤੇ ਫਿਰ ਪਾਵਾਂਗੇ ਅੱਗੇ ਆਟੇ 'ਚ। kheer ਨਾ ਪੌਣਾ ਅੱਧਾ ਘੰਟਾ ਹੋ ਗਿਆ ਵਾ, 15 ਕੁ ਮਿੰਟ ਹੋਰ ਲੱਗਣਗੇ, ਲਗਭਗ ਤਿਆਰ ਆ। ਜੇ ਕਿਸੇ ਨੇ ਪਤਲੀ ਰੱਖਣੀ ਹੋਵੇ ਤਾਂ ਠੀਕ ਹੀ ਆ, ਪਰ ਥੋੜ੍ਹੀ ਜਿਹੀ ਹੋਰ ਇਹਨੂੰ ਸੰਘਣੀ ਹੋਣ ਦੇਣਾ। ਤੇ ਆਪਾਂ ਓਨਾ ਚਿਰ ਨਾ ਇਹ ਘੋਲ ਬਣਾ ਲੈਂਦੇ ਹਾਂ ਪੂੜਿਆਂ ਦਾ। ਤੇ ਪੂੜਿਆਂ ਦਾ ਘੋਲ ਬਣਾਉਣ ਲਈ ਨਾ ਆਹ ਜਿਹੜਾ ਇੱਕ ਜਿਹੜੀ ਆ ਨਾ ਕੌਲੀ, ਇਹ ਹੈਗਾ ਆਪਣਾ ਆਟਾ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ। ਆਹ ਜਿਹੜਾ ਅੱਧਾ ਕੱਪ ਹੈਗਾ, ਇਹ ਕੌਲੀ ਹੈਗਾ ਸੀ ਗੁੜ ਜਿਹੜਾ ਭਿਓਇਆ, ਤੇ ਇਹਨੂੰ ਹੁਣ ਮੈਂ ਪੁਣ ਕੇ ਰੱਖ ਲਿਆ ਤੇ ਹੌਲੀ ਹੌਲੀ ਇਹਨੇ ਵਿੱਚ ਪਾ ਕੇ ਤੇ ਇਹਨੂੰ ਘੋਲ ਬਣਾਉਣਾ ਆਪਾਂ। ਆਹ ਨਾ ਹੁਣ ਆਪਾਂ ਇਹ ਘੋਲ ਤਿਆਰ ਕਰਨਾ ਤੇ ਇਹ 'ਚ ਪਾਣੀ ਜਿਹੜਾ ਨਾ ਆਪਾਂ ਆਰਾਮ ਨਾਲ ਹੌਲੀ ਹੌਲੀ ਪਾਈ ਜਾਣਾ ਤੇ ਨਾਲ ਰਲਾਉਣਾ ਇਹਨੂੰ। ਸਿਰਫ ਆਈਡੀਆ ਲੈਣ ਲਈ। ਇਹਨੂੰ ਘੋਲ ਨੂੰ ਬਹੁਤ ਚੰਗੀ ਤਰ੍ਹਾਂ ਰਲਾਉਣਾ, ਘੋਲ ਦੇ ਸਿਰ 'ਤੇ ਸਾਰੇ ਪੂੜੇ ਬਣਨੇ ਆ। ਹਾਂਜੀ, ਤੇ ਘੋਲ ਬਣਾ ਲਿਆ ਆ। ਮੈਂ ਤੇ ਇਹਦੇ ਨਾਲ ਫੈਂਟਣਾ, ਤੁਸੀਂ ਉਹਦੇ ਨਾਲ ਵੀ ਕਰ ਸਕਦੇ ਹੋ, ਕੜਛੀ ਨਾਲ ਵੀ ਹੋ ਜਾਂਦਾ, ਪਰ ਥੋੜ੍ਹਾ ਟਾਈਮ ਜ਼ਿਆਦਾ ਲੱਗੂਗਾ। ਪੁਰਾਣੇ ਬਜ਼ੁਰਗ ਤੇ ਹੱਥਾਂ ਨਾਲ ਹੀ ਕਰ ਲੈਂਦੇ ਸੀ ਆਪਣੇ। ਥੋੜ੍ਹਾ ਪਾਣੀ ਹੋਰ ਚਾਹੀਦਾ। ਇਹਨੂੰ ਨਾ ਲਗਭਗ 10 ਮਿੰਟ ਲੱਗ ਜਾਂਦੇ ਜੇ ਤੇ ਠੀਕ ਬਣ ਗਿਆ। ਤੇ ਇਹਦੇ ਵਿੱਚ ਜਿਹੜੀ ਆ ਨਾ ਕਾਲੀ ਮਿਰਚ ਥੋੜ੍ਹੀ ਦਰੜ ਫੜੜ ਥੋੜ੍ਹੀ ਕਰਕੇ ਉਹ ਪਾ ਲੈਣੀ, ਚਮਚਾ ਕੁ ਹੈਗੀ ਆ। ਤੇ ਸੌਂਫ ਆ 1.5 ਕੁ ਚਮਚਾ, ਇਹ ਵੀ ਦਰੜ ਫੜੜ ਕੀਤੀ ਆ। ਤੇ ਆਹ ਜਿਹੜੀ ਪੀਸੀ ਇਲਾਚੀ ਆ ਥੋੜ੍ਹੀ ਜਿਹੀ, ਇਹ ਪਾ ਦੇਣੀ ਆ। ਤੇ ਚੁਟਕੀ ਕੁ ਜਿਹੜਾ ਨਾ ਉਹ ਲੂਣ ਪਾਉਣਾ ਵਾ। ਲੂਣ ਵੀ ਕਹਿੰਦੇ ਜ਼ਰੂਰੀ ਹੁੰਦਾ ਜੇ, ਮਿੱਠਾ ਭਾਵੇਂ, ਚੁਟਕੀ 'ਚ ਪਾਉਣਾ ਲੂਣ। ਤੇ ਇਹਨੂੰ ਸਾਰੇ ਨੂੰ ਮਿਲਾ ਲੈਣਾ ਆਪਾਂ ਇੱਕ ਵਾਰੀ ਵਿੱਚ।
ਇਹਨੂੰ ਘੋਲ ਨੂੰ ਨਾ ਚੰਗੀ ਤਰ੍ਹਾਂ ਰਲਾਣਾ। ਆਹ ਘੋਲ ਵਧੀਆ ਬਣ ਗਿਆ ਵਾ ਤੇ 20-25 ਮਿੰਟ ਇਹਨੂੰ ਇਸ ਤਰ੍ਹਾਂ ਰੈਸਟ 'ਤੇ ਰੱਖ ਦੇਣਾ ਤੇ ਉਹ ਤੋਂ ਬਾਅਦ ਇਹਦੇ ਆਪਾਂ ਪੂੜੇ ਤਿਆਰ ਕਰਾਂਗੇ। kheer ਆਪਣੀ ਤਿਆਰ ਹੋ ਗਈ ਆ, ਬਹੁਤ ਵਧੀਆ kheer ਤਿਆਰ ਹੋਈ ਆ। ਤੇ ਮੈਂ ਕਿਉਂਕਿ ਗੁੜ ਵਾਲੇ ਪੂੜੇ ਹੋਣੇ ਆ ਤੇ ਮੈਂ ਮਿੱਠਾ ਨਹੀਂ ਪਾਉਂਦਾ ਇਹ 'ਚ ਬਿਲਕੁਲ, ਤੇ ਫਿੱਕੀ ਰੱਖਦੇ ਆ। ਜੇ ਕਿਸੇ ਨੇ ਮਿੱਠਾ ਪਾਉਣਾ ਹੋਵੇ ਆਪਣੇ ਸਵਾਦ ਅਨੁਸਾਰ ਪਾ ਸਕਦਾ। ਤੇ kheer ਤਿਆਰ ਆ, ਹੁਣ ਆਪਾਂ ਪੂੜਿਆਂ ਦਾ ਘੋਲ ਬਣਾ ਰਹੇ ਹਾਂ ਤੇ ਉਹ ਤੋਂ ਬਾਅਦ ਆਪਾਂ ਪੂੜੇ ਬਣਾਉਂਦੇ ਹਾਂ। kheer ਨਾ ਸਗੋਂ ਆ ਠੰਡੀ ਹੋ ਜਾਊਗੀ ਉਹ ਥੋੜ੍ਹਾ ਟਾਈਮ ਪਾ ਕੇ, ਤੇ ਠੰਡੀ kheer ਥੋੜ੍ਹੀ ਜਿਹੜੀ ਆ ਨਾ ਜਾਂ ਰੂਮ ਹੀਟ 'ਤੇ ਵੀ ਆ ਜਾਏ ਤਾਂ ਵੀ ਠੀਕ ਆ। ਤੇ ਹੁਣ ਪੂੜਿਆਂ ਦਾ ਥੋੜ੍ਹਾ ਇਹਨਾਂ ਨਾ ਇੱਥੇ ਘਿਓ ਲਾ ਦੇਣਾ ਆਪਾਂ। ਨੋਨ ਸਟਿਕ ਤਵਾ ਵਾ, ਤੁਸੀਂ ਦੂਸਰਾ ਵੀ ਵਰਤ ਸਕਦੇ ਹੋ। ਤੇ ਦੇਸੀ ਘਿਓ ਵਰਤ ਰਿਹਾ, ਜਿਹੜਾ ਦੇਸੀ ਘਿਓ ਆ ਨਾ ਉਹ ਵਰਤਿਆ ਜਾ ਰਿਹਾ। ਚਲੋ ਬੰਦ ਕਰ, ਬੰਦ ਕਰ, ਬੰਦ ਕਰ ਦੇ। ਪਹਿਲਾਂ ਨਾ ਆਹ ਥੋੜ੍ਹਾ ਘਿਓ ਪਾ ਦੇਣਾ ਤੇ ਅੱਗ ਹੁਣ ਪਹਿਲਾਂ ਤੇਜ਼ ਹੀ, ਹੁਣ ਮੱਠੀ ਕਰਤੀ ਆ ਤੇ ਲੋ ਫਲੇਮ 'ਤੇ ਆ। ਮਾੜਾ ਮਾੜਾ ਘਿਓ ਜਿਹੜਾ ਨਾ ਸਾਈਡਾਂ 'ਤੇ ਲਾ ਦੇਣਾ। ਥੋੜ੍ਹਾ ਜਿਹਾ ਨਾ ਘਿਓ ਜੇ ਲੋੜ ਹੋਵੇ ਤਾਂ ਲਾ ਦੇਣਾ ਇੱਥੇ ਸਾਈਡਾਂ 'ਤੇ।
ਸਾਈਡਾਂ ਪੂਰੀਆਂ ਕਰੰਚੀ ਹੋਈਆਂ ਹੋਈਆਂ ਤੇ ਵਧੀਆ। ਇਸੇ ਤਰ੍ਹਾਂ ਆਪਾਂ ਬਾਕੀ ਵੀ ਨਾ ਜਿੰਨੇ ਪੂੜੇ ਆ, ਉਹ ਵੀ ਜਿਹੜੇ ਆ ਬਹੁਤ ਘੱਟ ਫਲੇਮ 'ਤੇ ਜਿਹੜਾ ਨਾ ਉਹਨੂੰ ਤਿਆਰ ਕਰ ਲੈਣੇ ਆ।
ਵਧੀਆ ਬਣਿਆ ਹੋਵੇ।
ਅਤੇ ਜਿੰਨਾ ਸੇਕ ਘੱਟ ਲੱਗੇਗਾ ਤਾਂ ਸਹੀ ਢੰਗ ਨਾਲ ਪੱਕੇਗਾ। ਜੇ ਜ਼ਿਆਦਾ ਸੇਕ ਇੱਕਦਮ ਲਾ ਦਾਂਗੇ ਤਾਂ ਉਹਨੇ ਪੱਕਣਾ ਨਹੀਂ ਪੂਰਾ। ਅਤੇ ਇਹਨੂੰ ਕੋਈ ਵੀ ਮਤਲਬ ਨਾ ਜਿਹੜਾ ਪੱਤੇ ਨਾਲ ਜਾਂ ਉਸ ਤਰ੍ਹਾਂ ਨਹੀਂ ਕਰਨ ਦੀ ਲੋੜ, ਇਸੇ ਤਰ੍ਹਾਂ ਹੀ ਜਿਹੜੇ ਉਹ ਵਧੀਆ ਬਣ ਜਾਂਦੇ ਆ। kheer ਅਤੇ ਪੂੜੇ ਜਿਹੜੇ ਆ ਨਾ ਉਹ ਤਿਆਰ ਹੋ ਗਏ ਆ। ਅਤੇ ਹੁਣ ਆਪਾਂ ਜਿਹੜਾ ਨਾ ਇਹ ਚੱਖ ਕੇ ਵੇਖਦੇ ਹਾਂ ਅਤੇ ਨਾਲ ਤੁਹਾਡੇ ਸ਼ੇਅਰ ਵੀ ਕਰਦੇ ਹਾਂ ਵੀ ਸਵਾਦ ਕਿਹੋ ਜਿਹਾ ਵਾ।
ਵਧੀਆ ਹਨਾ, ਜਿਹੋ ਜਿਹੀ ਪਹਿਲਾਂ ਘਰੇ ਖਾਂਦੇ ਹੁੰਦੇ ਹਾਂ ਬਜ਼ੁਰਗਾਂ ਦੀ ਬਣਾਈ ਹੋਈ, ਉਹਦੇ ਨਾਲੋਂ ਵਧੀਆ, ਕਿਉਂਕਿ ਉਹਨਾਂ ਵਾਲਾ ਵੀ ਤੱਤ ਪੈ ਗਿਆ ਤੇ ਥੋੜ੍ਹੇ ਟਾਈਮ 'ਚ ਬਣੀ ਆ, ਬਸ ਇਹ ਵਾਧਾ ਨਾਲੇ ਤੇ ਬਣੀ ਉਹਨਾਂ ਦੇ ਵਰਗੀ ਆ। ਬਹੁਤ ਵਧੀਆ ਜੀ, ਬਹੁਤ ਵਧੀਆ ਬਣੇ। ਬਣਾਇਓ, ਰੈਸਪੀ ਤੁਹਾਨੂੰ ਮਿਲ ਗਈ ਆ, ਬਣਾ ਕੇ ਟਰਾਈ ਜ਼ਰੂਰ ਕਰਿਓ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।